ਚਲੋ ਜੀ।
ਹਾਂ ਵੀ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਕਣਕ ਵਾਢੀ ਦਾ ਦੂਜਾ ਦਿਨ। ਘੋੜੇ ਆਪਣੇ ਤਿਆਰ ਹੈ, ਆਈਸ਼ਰ ਮਗਰ ਵੀ ਟਰਾਲੀ ਹੈ ਤੇ ਫਾਰਮ ਟਰੈਕ ਮਗਰ ਵੀ ਟਰਾਲੀ ਹੈ ਤੇ ਹਾਲੈਂਡ ਨੂੰ ਮਿਸ ਕਰ ਰਹੇ ਆ ਬਹੁਤ ਜ਼ਿਆਦਾ। ਤੇ ਉਹ ਘੋੜਾ ਹੁੰਦਾ ਤਾਂ ਉਹਦੀ ਗੱਲ ਟੌਰ ਵੱਖਰੀ ਹੋਣੀ ਸੀ, ਕਿ ਨਹੀਂ ਮਗਰ?
ਬਿਲਕੁਲ।
ਅੱਜ ਆਪਾਂ ਦੂਜਾ ਬਲੌਗ ਬਣਾ ਰਹੇ ਹਾਂ ਵਾਢੀ ਦੇ ਸੀਜ਼ਨ ਦਾ। ਮਸ਼ੀਨ ਆਪਣੀ ਆਉਣ ਵਾਲੀ ਹੈ, ਵੇਟ ਕਰ ਰਹੇ ਹਾਂ ਮਸ਼ੀਨ ਦੀ। ਤੇ ਮਸ਼ੀਨ ਵਾਲੇ ਨੂੰ 3-4 ਕਿੱਲੇ ਕਿਸੇ ਦਾ ਵੱਢਣਾ ਸੀ ਸੁਬਾਹ ਸੁਬਾਹ, ਉਹ ਕਹਿੰਦੇ ਵੱਢ ਕੇ ਆਵਾਂਗੇ, ਬਸ ਆਉਣ ਵਾਲੀ ਹੈ, 10 ਵੱਜਣ ਵਾਲੇ ਹੈ। 10, 10:30 ਵਜੇ ਆਪਾਂ ਮਸ਼ੀਨ ਚਲਾਵਾਂਗੇ ਤੇ ਫਿਰ ਅੱਗੇ ਕਰਦੇ ਹਾਂ ਕੈਰੀ ਔਨ ਵਲੌਗ, ਦੇਖਦੇ ਰਹੋ। ਲਓ ਵੀ ਦੋਸਤੋ, ਮਸ਼ੀਨ ਆਖਰਕਾਰ ਪਹੁੰਚ ਚੁੱਕੀ ਹੈ 10:30 ਵਜੇ। ਓਏ, ਖੜਕਾ ਜਿਹਾ ਕਾਹਦਾ ਕਰੀ ਜਾਂਦੀ ਐ? ਜਿਹੜੀ ਲਾਂਗਾ ਲੈ ਕੇ ਜਾਂਦੀ ਐ ਫੱਟੀ ਜੀ, ਉਹ ਟੁੱਟੀ ਐ ਫੀਡਰ 'ਚ।
ਹੈਂ?
ਫੀਡਰ ਫੱਟੀ ਜੀ ਟੁੱਟੀ ਐ ਇੱਕ, ਉਹ ਕੜਕ ਕੜਕ ਜੇ ਕਰਦੀ ਸੀ, ਕਰੀ ਜਾਂਦੀ ਐ।
ਆਈਂ ਕਰਦੀ ਸੀ।
ਚੱਕ ਚੱਕ ਫੌਜੀਆ। ਹੈਂ? ਇਹ ਆਪਾਂ ਲਾ ਲਾਂਗੇ ਇਹਦੇ ਫਾਰਮ ਟਰੈਕ ਤੇ, ਜ਼ੋਰ ਵਾਧੂ ਇਹਦੇ ਨਾਲ।
ਹੈਂ?
ਹਾਂ, ਪੂਰਾ ਫਰਕ ਪੈਂਦਾ। ਜਮਾਂ ਫੁੱਲ ਡੱਟੀ ਐ। ਆ ਵੀ ਗੁਆਂਢੀਆਂ ਨੇ ਪੱਠਿਆਂ ਨੂੰ ਪਾਣੀ ਲਾਇਆ ਸੀ, ਸੂਆ ਆ ਗਿਆ ਤੇ ਇੰਨਾ ਥਾਂ ਕਰਤਾ ਉਹਨਾਂ ਨੇ ਗਿੱਲਾ। ਇਹ ਥੋੜ੍ਹਾ ਜਿਹਾ ਆਂਢ ਗੁਆਂਢ ਨੂੰ ਵੇਖਣਾ ਚਾਹੀਦਾ ਹੈ ਵੀ ਬਾਈ ਕਣਕ ਵੱਢਣ ਵਾਲੀ ਬਈ ਅਗਲਿਆਂ ਦੀ, ਤੇ ਆਂਢ ਗੁਆਂਢ ਨੂੰ, ਭੈਣ ਭਰਾ ਨੂੰ ਸੋਚਣਾ ਚਾਹੀਦਾ ਇਹ ਗੱਲਾਂ। ਤੇ ਕਲੇਸ਼ ਨੂੰ ਥਾਂ ਬਣਨ ਵਾਲੀ ਗੱਲ ਹੋ ਜਾਂਦੀ ਹੈ। ਇੱਕ ਨਾ ਦੋਸਤੋ, ਪਤਾ ਨਹੀਂ ਕੀ ਲੋਕਾਂ ਨੂੰ 6 ਮਹੀਨਿਆਂ ਦੀ ਖੇਤੀ ਦੀ ਐਡੀ ਕਾਹਲ ਹੋ ਜਾਂਦੀ ਵੱਢਣ ਦੀ, ਵੀ ਸਾਰੇ ਪਿੰਡਾਂ 'ਚ ਇੱਦਾਂ ਦੇ ਲੋਕ ਹੋਣਗੇ। ਸਾਡੇ ਪਿੰਡ ਵੀ ਬਹੁਤ ਘਰ ਹੈਗੇ ਆ ਜਿਹੜੇ ਕੱਚੀ ਫਸਲ ਹੀ ਵੱਢ ਲੈਂਦੇ ਆ ਤੇ ਮੁੜ ਕੇ ਝੋਨੇ ਵਾਂਗੂ ਹਿਲਾਈ ਜਾਂਦੇ ਆ ਮੰਡੀਆਂ 'ਚ, ਮੁੜ ਕੇ ਮੋਇਸਚਰ ਆਈ ਜਾਂਦਾ ਹੈ। ਗਲਤੀਆਂ ਫਿਰ ਸਰਕਾਰ ਦੀਆਂ ਕੱਢੀਆਂ ਜਾਂਦੀਆਂ ਵੀ ਸਰਕਾਰ ਫਸਲ ਨਹੀਂ ਲੈਂਦੀ। ਇਹਦੀ ਸਰਕਾਰਾਂ ਦਾ ਵੀ ਕਸੂਰ ਨਹੀਂ।
6 ਮਹੀਨਿਆਂ ਦੀ ਖੇਤੀ ਨੂੰ 5-6 ਦਿਨਾਂ ਦੀ ਕਾਹਲ ਪਿੱਛੇ ਫਸਲ ਖਰਾਬ ਕਰ ਲੈਣੀ, ਮੈਨੂੰ ਤਾਂ ਨਹੀਂ ਲੱਗਦਾ ਕੋਈ ਸਿਆਣਪ ਵਾਲੀ ਗੱਲ ਹੈ। ਅਸਲ ਦੇ ਵਿੱਚ 20 ਅਪ੍ਰੈਲ ਤੋਂ ਬਾਅਦ ਕਣਕਾਂ ਵੱਢਣ ਵਾਲੀਆਂ ਹੋਈਆਂ ਤੇ ਲੋਕਾਂ ਨੇ 13-14 ਅਪ੍ਰੈਲ ਨੂੰ ਕੰਮ ਚਲਾਤਾ ਸੀ ਤੇ ਉਹ ਕੱਚੀਆਂ ਹੀ ਵੱਢੀ ਗਏ ਆ। ਸਮਝ ਨਹੀਂ ਆਉਂਦੀ ਲੋਕਾਂ ਦੀ, ਪਤਾ ਨਹੀਂ ਇੰਨੀ ਕਾਹਲ ਕਾਹਦੀ ਹੋ ਜਾਂਦੀ ਹੈ। ਕਈ ਲੋਕ ਤਾਂ ਹੁਣ ਬੱਦਲਾਂ ਨੂੰ ਵੇਖ ਕੇ ਫਟਾਫਟ ਕੱਚੀ ਫਸਲ ਵੱਢਣ ਲੱਗ ਜਾਂਦੇ ਆ ਵੀ ਰੱਬ ਤੋਂ ਲੁਕੋ ਕੇ ਤਾਂ ਆਪਾਂ ਕੁਝ ਲਿਜਾ ਹੀ ਨਹੀਂ ਸਕਦੇ ਕਿਤੇ। ਤੁਸੀਂ ਆਹ ਰੱਖ ਲਓ ਵੀ ਅਸੀਂ ਅੱਜ ਫੌਜੀਆ 24 ਤਰੀਕ ਹੈ, 25, 24, 25 ਅਪ੍ਰੈਲ ਹੈ ਤੇ ਅੱਜ ਅਸੀਂ ਕਣਕ ਵੱਢ ਰਹੇ ਹਾਂ ਤੇ ਹਜੇ ਵੀ ਕਿਤੇ ਕਿਤੇ ਨਾ, ਜਿੱਥੇ ਕਿਤੇ ਕੋਈ ਮਾੜੀ ਮੋਟੀ ਛਾਂ ਪੈਂਦੀ ਦਰਖਤ ਦੀ, ਹਜੇ ਵੀ ਹਰੇ ਤਾਂ ਮਤਲਬ ਸਿੱਟੇ ਹੈਗੇ ਆ, ਪਰ ਉਹ ਲਗਭਗ ਕਣਕ ਸਾਰੀ ਆਈ ਵੀ ਹੈ। ਤੇ ਜਿਹੜੀ ਅੱਜ ਤੋਂ ਕੋਈ 10 ਦਿਨ ਪਹਿਲਾਂ ਵੱਢੀ ਗਈ ਹੈ ਤੇ ਉਹ ਲਾ ਲਓ ਤੁਸੀਂ ਹਿਸਾਬ ਕਿੰਨੀ ਕੱਚੀ ਹੋਊਗੀ ਉਹ। ਚੱਲ ਚੱਲ ਸਹੀ। ਨਹੀਂ ਨਹੀਂ, ਪੁਲੀ ਤਾਂ ਪੂਰੀ ਪੂਰੀ ਹੈ, ਨਵੀਂ ਪੁਲੀ ਹੈ, ਟੁੱਟਦੀ ਟੱਟਦੀ ਨਹੀਂ ਪੁਲੀ ਇਹ। ਹੈਂ? ਹਾਂ, ਖੰਭਾ ਵਿੱਚ ਲੈ ਲਾ, ਖੰਭਾ ਵੱਢ ਦੇ, ਚਲਾ ਲਾ ਕਟਰ। ਸਹੀ ਹੈ, ਸਹੀ ਹੈ, ਚੱਲ। ਜਮਾਂ ਸਹੀ ਹੈ। ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਥੋੜ੍ਹਾ ਜਿਹਾ ਪਰੇ ਨੂੰ ਰੱਖ ਲੈ ਟਾਇਰ। ਚੱਲ ਚੱਲ ਚੱਲ, ਬਸ ਬਹੁਤ ਹੈ। ਹੁਣ ਜਮਾਂ ਹੀ ਮਗਰ ਲੈ ਗਿਆ।
ਓਕੇ ਆ, ਓਕੇ ਆ, ਓਕੇ ਆ। ਘੁਮਾ ਲਾ, ਘੁਮਾ ਲਾ, ਪਰੇ ਨੂੰ ਘੁਮਾ ਲਾ। ਵੱਟ ਲਾ, ਵੱਟ ਲਾ ਥੋੜ੍ਹੀ ਜਿਹੀ ਹੋਰ। ਊਂ ਹੀ ਡੇਲੀ ਜਾਣਾ ਕੁੜਿਆ, ਜਾਣ ਦੇ। ਕਣਕ ਆਪਣੀ ਸੱਜਣੋ ਪੂਰੀ ਚੜ੍ਹੀ ਵੀ, ਇਸ ਕਰਕੇ ਰਾਤ ਨੂੰ 10 ਕੁ ਵਜੇ ਤੱਕ ਤਾਂ ਵੱਢਾਂਗੇ ਤੇ ਬਾਕੀ ਫਿਰ ਕੱਲ੍ਹ ਨੂੰ। ਅਜੇ ਤੱਕ ਬਹੁਤ ਵਧੀਆ ਚੱਲ ਰਹੀ ਹੈ, ਕੋਈ ਦਾਣਾ ਦੂਣਾ ਨਹੀਂ ਮਾਰ ਰਹੀ। ਆਹ ਦੇਖੋ, ਗਰਦ ਉੱਡਦੀ, ਤੁਹਾਨੂੰ ਪਤਾ ਹੀ ਲੱਗਦਾ ਹੋਣਾ ਵੀ ਪੂਰੀ ਚੜ੍ਹੀ ਵੀ ਹੈ ਕਣਕ। ਚੱਲ ਵੀ ਚੱਲ, ਲੈ ਜਾ, ਲੈ ਜਾ ਇਹਨੂੰ ਕੱਢ ਕੇ, ਦੂਜਾ ਟਰੈਕਟਰ ਲਿਆਓ ਵੀ। ਲਓ ਵੀ ਸੱਜਣੋ, ਮੰਡੀ ਦੇ ਵਿੱਚ ਹੈ ਨਹੀਂ ਸੀ ਜਗ੍ਹਾ ਤੇ ਫਿਰ ਆਪਾਂ ਘਰੇ ਹੀ ਢੇਰ ਲਾਤਾ। ਤੇ ਰਾਤ ਦੇ 11, 11:30 ਵੱਜ ਗਏ ਆ ਤੇ ਹੁਣ ਆਪਾਂ ਵਲੌਗ ਕਰਦੇ ਹਾਂ ਇੱਥੇ ਹੀ ਖਤਮ। ਤੇ ਮਿਲਦੇ ਹਾਂ ਫਿਰ ਅਗਲੇ ਕਿਸੇ ਹੋਰ ਵਲੌਗ 'ਚ। ਕੱਲ੍ਹ ਪਰਸੋਂ ਤੱਕ ਦੁਬਾਰਾ ਫਿਰ ਵੱਢਾਂਗੇ ਕਣਕ, ਫਿਰ ਮਿਲਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਆ ਡਾਲਾ ਤਾਂ ਖੋਲੋ। ਲਿਆ ਕਿੱਲੀ ਕੁੱਲੀ ਲਿਆ ਕੋਈ, ਡਾਲਾ ਖੋਲੋ, ਡਾਲਾ ਖੋਲੋ। ਕਿੱਲੀ ਫੜਾ ਕੋਈ ਜਾਂ ਹਥੌੜਾ ਫੜਾ। ਪੱਲੀ ਹੇਠਾਂ ਆਊਗੀ ਕਿ ਆ ਗਈ?
ਨਹੀਂ, ਨਹੀਂ, ਤੈਨੂੰ ਤਾਂ ਹੀ ਆਖਿਆ ਮੈਂ ਖੋਲ੍ਹਣੀ ਪੈ ਗਿਆ, ਪਹਿਲਾਂ ਬਾਹਲੀ ਪਾਉਂਦਾ ਥੱਲੇ।
ਰੋਕ ਦੇ, ਰੋਕ ਦੇ। ਦੇ ਭਾਈ, ਚੁੱਕ ਦੇ। ਉਧਰ ਲਾ ਦੇ ਡਾਲਾ। ਚੁੱਕ ਦੇ, ਉਧਰ ਲਾ ਦੇ ਫੌਜੀ ਡਾਲਾ। ਉਧਰ ਲਾ। ਚੁੱਕ ਦੇ, ਚੁੱਕ ਦੇ। ਓ ਚੁੱਕ ਦੇ। ਕਿੱਧਰ ਲਈ ਜਾਂਦਾ ਇਹ? ਬਸ ਓਏ। ਚੱਕ ਦੇ, ਚੱਕ ਦੇ। ਮਗਰ ਪਾਊਗਾ ਨਾ।
ਉਹਨੇ ਥੱਲੇ।
ਨਹੀਂ, ਨਹੀਂ, ਹੁਣ।